ਮੌਸਮ ਦੇ ਮਿਜ਼ਾਜ ਦੇ ਨਾਲ ਜੁੜਿਆ ਹੋਇਆ ਇੱਕ ਵੱਡਾ ਅਪਡੇਟ ਆਇਆ ਕਿ ਪੰਜਾਬ ਦੇ ਵਿੱਚ ਭਾਰੀ ਬਾਰਿਸ਼ ਦੀ ਚੇਤਾਵਨੀ ਹੈ। 7 ਅਕਤੂਬਰ ਤੱਕ ਹੜ੍ਹਾਂ ਦੇ ਖਤਰੇ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਗੁਰੂ ਕੀ ਨਗਰੀ ਅੰਮ੍ਰਿਤਸਰ ਦੀ ਜੇ ਗੱਲ ਕੀਤੀ ਜਾਏ ਤਾਂ ਸਵੇਰੇ ਸਵੇਰੇ ਬਾਰਿਸ਼ ਦੇ ਨਾਲ ਮੌਸਮ ਬਦਲਿਆ, ਪਰ ਇਸ ਦੇ ਨਾਲ ਹੀ ਕਿਸਾਨਾਂ ਦੀਆਂ ਫਿਕਰਾਂ ਵੀ ਵੱਧ ਚੁੱਕੀਆਂ ਨੇ। ਮੌਸਮ ਵਿਭਾਗ ਦੇ ਵਿਗਿਆਨੀਆਂ ਨੇ ਪੰਜਾਬ ਦੇ ਲਈ ਭਾਰੀ ਬਾਰਿਸ਼ ਦੀ ਚੇਤਾਵਨੀ ਜਾਰੀ ਕੀਤੀ ਹੈ। ਭਾਰੀ ਬਾਰਿਸ਼ ਦੀ ਸਥਿਤੀ ਦੇ ਵਿੱਚ ਪਾਣੀ ਸਟੋਰ ਕਰਨ ਦੇ ਲਈ ਹਿਮਾਚਲ ਅਤੇ ਪੰਜਾਬ ਦੇ ਡੈਮਾਂ ਨੂੰ ਖਾਲੀ ਕੀਤਾ ਜਾ ਰਿਹਾ ਹੈ। ਮੌਸਮ ਵਿਗਿਆਨ ਦੇ ਮੁਤਾਬਿਕ 11 ਜ਼ਿਲ੍ਹੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ, ਕਪੂਰਥਲਾ, ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਮੋਗਾ, ਫਾਜ਼ਿਲਕਾ ਤੇ ਮੁਕਤਸਰ ਦੇ ਵਿੱਚ ਭਾਰੀ ਬਾਰਿਸ਼ ਹੋ ਸਕਦੀ ਹੈ। ਬਾਕੀ ਜ਼ਿਲ੍ਹਿਆਂ ਦੇ ਵਿੱਚ ਹਲਕੀ ਬਾਰਿਸ਼ ਦੀ ਸੰਭਾਵਨਾ। ਮਨੋਜ ਜੋਸ਼ੀ ਸਾਡੇ ਨਾਲ, ਸਾਡੇ ਸਹਿਯੋਗੀ ਜੁੜ ਚੁੱਕੇ ਨੇ। ਮਨੋਜ ਜੀ, ਕੀ ਕਹਿੰਦਾ ਮੌਸਮ ਵਿਭਾਗ, ਕਿਸ ਤਰ੍ਹਾਂ ਦੀ ਚੇਤਾਵਨੀ, ਕੀ ਅਲਰਟ ਹੈ?
ਬਿਲਕੁਲ ਗਗਨ, ਆਪਾਂ ਗੱਲ ਕਰੀਏ ਤਾਂ ਯੈਲੋ ਅਲਰਟ ਦੀ ਜਿਹੜੀ ਗੱਲ ਕੀਤੀ ਗਈ ਹੈਗੀ ਹੈ, ਨਾਲੇ ਉਹਨਾਂ ਦੇ ਇੱਕ ਏਰੀਆ ਜਿਹੜੇ ਨੇ ਔਰੇਂਜ ਅਲਰਟ ਵੀ ਹੈਗਾ ਆ। ਭਾਵੇਂ ਕਿ ਜਿਹੜੀ ਬਾਰਿਸ਼ ਹੈਗੀ ਆ ਅੱਜ ਤੇ ਕੱਲ ਕਾਫੀ ਹੋਣੀ ਹੈ, ਤੇ ਆਪਾਂ ਕਹੀਏ ਕਿ ਮੋਹਾਲੀ, ਚੰਡੀਗੜ੍ਹ ਦੇ ਆਸ-ਪਾਸ ਵੀ ਜਿਹੜੀ ਸਵੇਰ ਤੋਂ ਹੀ ਬੂੰਦਾਬਾਂਦੀ ਆ, ਬੱਦਲ ਹੋਏ ਹੋਏ ਨੇ ਤੇ ਬਾਰਿਸ਼ ਜਿਹੜੀ ਹੈਗੀ ਬਹੁਤ ਤੇਜ਼ ਤਾਂ ਨਹੀਂ ਹੋ ਰਹੀ, ਪਰ ਬੂੰਦਾਬਾਂਦੀ ਜ਼ਰੂਰ ਆ।
ਜੀ
ਭਾਵੇਂ ਕਿ ਜੋ ਮੌਸਮ ਵਿਭਾਗ ਦਾ ਜਿਹੜਾ ਅਲਰਟ ਸੀਗਾ ਉਹ ਦਿਖਾਈ ਦਿੰਦਾ ਹੈ ਕਿ ਮੌਸਮ ਵਾਕਈ ਹੀ ਖਰਾਬ ਹੈਗਾ ਅੱਜ ਦਾ ਦਿਨ ਤੇ ਕੱਲ ਦਾ ਦਿਨ। ਤੇ ਇਸ ਨੂੰ ਦੇਖਦੇ ਹੋਏ ਜੋ ਪੂਰੀ ਤਰ੍ਹਾਂ ਨਾਲ ਆਪਾਂ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਜਿਹੜਾ ਅਲਰਟ ਕੀਤਾ ਗਿਆ, ਸਾਰੇ ਜਿਹੜੇ ਡੀਸੀਜ਼ ਹੈਗੇ ਨੇ ਉਹਨਾਂ ਨੂੰ ਅਲਰਟ ਰੱਖਿਆ ਗਿਆ ਹੈਗਾ।
ਜੀ
ਔਰ ਡੈਮ, ਆਪਾਂ ਕਰੀਏ ਡੈਮ ਦੀ ਗੱਲ ਕਰੀਏ, ਡੈਮ ਜਿਹੜੇ ਨੇ ਭਾਖੜਾ ਡੈਮ ਦੇ ਵਿੱਚ 4000 ਕਿਊਸਿਕ ਪਾਣੀ ਜਿਹੜਾ ਸੀਗਾ ਉਹ ਪਰਸੋਂ ਛੱਡਿਆ ਗਿਆ ਸੀਗਾ ਕਿ ਉਹਦਾ ਜਿਹੜਾ ਹੈਗਾ ਸਪੇਸ ਤਿਆਰ ਕੀਤੀ ਜਾਵੇ ਜੇ ਕਿਤੇ ਹਿਮਾਚਲ ਦੇ ਵਿੱਚ ਉੱਪਰ ਪਾਣੀ ਆਉਂਦਾ। ਜੇ ਹਿਮਾਚਲ 'ਚ ਪਾਣੀ ਆਉਂਦਾ ਹੈਗਾ ਤਾਂ ਆਪਾਂ ਗੱਲ ਕਰਦੇ ਹਾਂ ਸਤਲੁਜ ਦੀ ਗੱਲ ਕਰੀਏ, ਰਾਵੀ ਦੀ ਗੱਲ ਕਰੀਏ, ਬਿਆਸ ਦੀ ਗੱਲ ਕਰੀਏ, ਇਹ ਤਿੰਨ ਨਦੀਆਂ ਵੱਡੀਆਂ ਨੇ ਜਿਨ੍ਹਾਂ ਦੇ ਵਿੱਚ ਹਿਮਾਚਲ ਦਾ ਪਾਣੀ ਸਾਰਾ ਆ ਕੇ ਵਹਿਣਾ ਹੈਗਾ ਆ। ਤੇ ਜਿੱਦਾਂ ਕਿ ਪਹਿਲਾਂ ਨੁਕਸਾਨ ਹੋਇਆ, ਹੁਣ ਕੋਈ ਨੁਕਸਾਨ ਨਾ ਹੋਵੇ, ਇਸ ਕਰਕੇ ਪ੍ਰਾਇੋਰਟੀ ਜਿਹੜੀ ਸੀਗੀ ਉਸ ਗੱਲ ਦੇ ਉੱਪਰ ਕਿ ਡੈਮ ਜਿਹੜੇ ਨੇ ਉਹਨਾਂ ਵਿੱਚ ਸਪੇਸ ਬਣਾਈ ਜਾਵੇ।
ਜੀ ਜੀ
ਪਰ ਹਾਂ, ਬਾਰਿਸ਼ ਹੋ ਰਹੀ ਹੈਗੀ ਹੈ ਤੇ ਹੁਣ ਦੇਖਣਾ ਹੋਵੇਗਾ ਕਿ ਦਿਨ ਸ਼ੁਰੂ ਹੋਇਆ ਕਿ ਕਿੱਦਾਂ ਹੁੰਦੀ ਹੈ, ਪਰ ਸਾਰਾ ਦਿਨ ਬਾਰਿਸ਼ ਦੱਸੀ ਗਈ ਹੈਗੀ ਹੈ ਜੀ।
ਜੀ ਜੀ ਤੁਸੀਂ ਛਤਰੀ ਲੈ ਕੇ ਖੜੇ ਹੋ ਕਿ ਬਾਰਿਸ਼ ਹੋ ਰਹੀ ਹੈ ਉੱਥੇ?
ਬਿਲਕੁਲ ਬਿਲਕੁਲ ਬੂੰਦਾਬਾਂਦੀ ਹੋ ਰਹੀ ਹੈ, ਮਤਲਬ ਕਿ ਜੇ ਆਪਾਂ ਬਿਨਾਂ ਛਤਰੋਂ ਖੜਾਂਗੇ ਤਾਂ ਗਿੱਲੇ ਹੋ ਜਾਂਗੇ, ਤੇ ਇੱਦਾਂ ਦੀ ਜਿਹੜੀ ਬੂੰਦਾਬਾਂਦੀ ਹੈਗੀ ਹੈ ਉਹ ਹੋ ਰਹੀ ਹੈਗੀ ਹੈ, ਪਰ ਜ਼ਿਆਦਾ ਮੀਂਹ ਨਹੀਂ ਹੈਗਾ ਆ।
ਤਸਵੀਰਾਂ ਦੇ ਗਿੱਲੇ ਨਹੀਂ ਹੋਣਾ। ਨਹੀਂ ਨਹੀਂ, ਤਸਵੀਰਾਂ ਦਿਖਾ ਦਿਓ ਜ਼ਰਾ, ਤਸਵੀਰਾਂ ਦਿਖਾ ਦਿਓ।
ਤੇ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਿ ਮੌਸਮ ਜਿਹੜਾ ਹੈਗਾ ਤੁਹਾਨੂੰ ਲੱਗੂਗਾ ਕਿ ਬੱਦਲ ਜਿਹੜੇ ਹੋਏ ਹੋਏ ਤੁਹਾਨੂੰ ਦਿਖਾਈ ਦਿੰਦੇ ਹੈਗੇ ਨੇ, ਤੇ ਅਸਮਾਨ ਜਿਹੜਾ ਹੈਗਾ ਉਹ ਵੀ ਤੁਹਾਨੂੰ ਜਿਹੜਾ ਹੈਗਾ ਪੂਰੀ ਤਰ੍ਹਾਂ ਨਾਲ ਬੱਦਲਾਂ ਨਾਲ ਭਰਿਆ ਹੋਇਆ ਹੈਗਾ। ਤੇ ਸਾਰਾ ਦਿਨ ਆਪਾਂ ਕਹੀਏ ਜੇ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਸਾਰਾ ਦਿਨ ਜਿਹੜੀ ਹੈਗੀ ਹੈ ਉਹ ਬਾਰਿਸ਼ ਦੇ ਜਿਹੜੇ ਨੇ ਉਹ ਆਪਾਂ ਕਹੀਏ ਕਿ ਫੋਰਕਾਸਟਿੰਗ ਕੀਤੀ ਗਈ ਹੈਗੀ ਕਿ ਬਾਰਿਸ਼ ਸਾਰਾ ਦਿਨ ਹੋਵੇਗੀ ਔਰ 25%, 30%, 40%, 60% ਤੱਕ ਜਿਹੜਾ ਬਾਰਿਸ਼ ਹੈ, ਮੋਹਾਲੀ, ਚੰਡੀਗੜ੍ਹ ਦੇ ਏਰੀਏ ਵਿੱਚ ਵੀ ਦੱਸਿਆ ਗਿਆ ਹੈਗਾ ਔਰ ਪੂਰੇ ਪੰਜਾਬ 'ਚ ਵੀ ਜਿਹੜਾ ਬਾਰਿਸ਼ ਹੈ ਉਹਦਾ ਅਲਰਟ ਹੈਗਾ।
ਜੀ
ਪਰ ਜਿੱਦਾਂ ਦੀ ਬਾਰਿਸ਼ ਪਹਿਲਾਂ ਹੋਈ ਸੀ, ਕਿਉਂਕਿ ਦੇਖੋ ਗਗਨ, ਜਿਹੜੀ ਬਾਰਿਸ਼ ਹੈ ਉਹ ਖਰਾਬ ਕਰਦੀ, ਜਿਹੜੀ ਲਗਾਤਾਰ ਹੁੰਦੀ ਹੈ, 1 ਦਿਨ, 2 ਦਿਨ, 3 ਦਿਨ, 4 ਦਿਨ, 5 ਦਿਨ, 6 ਦਿਨ, 7 ਦਿਨ ਹੁੰਦੀ ਹੈ, ਜਾਂ ਕਿਤੇ ਬੱਦਲ ਫਟ ਜਾਵੇ, ਹਿਮਾਚਲ ਜਿੱਦਾਂ ਬੱਦਲ ਫਟਦੇ ਆ, ਉਹ ਪਾਣੀ ਸਾਨੂੰ ਬੜਾ ਮਾਰ ਕਰਦਾ ਹੈਗਾ।
ਜੀ ਜੀ ਜੀ,
ਤੇ ਉਹ ਮਾਰ ਨਾ ਹੋਵੇ ਤੇ ਵਾਹਿਗੁਰੂ ਕਰਨ ਕਿ ਬਾਰਿਸ਼ ਹੋਵੇ, ਅਲਰਟ ਹੈ ਤੇ ਇਹ ਅਲਰਟ ਜਿਹੜਾ ਹੈਗਾ ਅਲਰਟ ਦੀ ਤਰ੍ਹਾਂ ਹੀ ਨਿਕਲ ਜਾਵੇ, ਲੋਕੀ ਜਿਹੜੇ ਨੇ ਆਪਣੀ ਇਹਤਿਆਤ ਵਰਤਣ ਔਰ ਬਾਰਿਸ਼ ਜਿਹੜੀ ਕਿ ਠੀਕ ਠਾਕ ਬਹੁਤੀ ਨਾ ਪਵੇ ਔਰ ਪਾਣੀ ਵੀ ਨਿਕਲ ਜਾਵੇ, ਕਿਉਂਕਿ ਬਹੁਤ ਨੁਕਸਾਨ ਪੰਜਾਬ ਨੇ ਝੇਲ ਰਿਹਾ ਹੈਗਾ। ਔਰ ਰਾਵੀ ਔਰ ਆਪਾਂ ਕਹੀਏ ਕਿ ਬਿਆਸ ਜਿਹੜਾ ਹੈਗਾ ਉਹਨੇ ਬਹੁਤ ਨੁਕਸਾਨ ਕੀਤਾ, ਕਿਉਂਕਿ ਉੱਜ ਦਰਿਆ ਦਾ ਜਿਹੜਾ ਪਾਣੀ ਹੈ ਉਹ ਵੀ ਬਹੁਤ ਜਿਹੜਾ ਜ਼ਿਆਦਾ ਆਇਆ।
ਬਿਲਕੁਲ ਬਿਲਕੁਲ।
ਇਸ ਕਰਕੇ ਇਹ ਗੱਲਾਂ ਜਿਹੜੀਆਂ ਹੁੰਦੀਆਂ ਨੇ ਬਾਰ-ਬਾਰ ਤੇ ਅਸੀਂ ਕਹਿੰਦੇ ਹਾਂ ਕਿ ਬਾਰਿਸ਼ ਤਾਂ ਹੋ ਜਾਵੇ।
ਮਨੋਜ ਜੀ, ਡੈਮ ਖਾਲੀ ਵੀ ਕੀਤੇ ਜਾ ਰਹੇ ਨੇ ਤਾਂ ਕਿ ਸਟੋਰ ਕੀਤਾ ਜਾ ਸਕੇ, ਪਹਿਲਾਂ ਤੋਂ ਪ੍ਰਬੰਧ ਨੇ ਪੰਜਾਬ ਸਰਕਾਰ ਦੇ।
ਦੇਖੋ ਬਿਲਕੁਲ ਪਰਸੋਂ ਦੀ ਗੱਲ ਹੈਗੀ ਹੈ, ਪਰਸੋਂ ਜਿਹੜਾ ਡੈਮ ਸੀਗਾ ਆਪਾਂ ਭਾਖੜਾ ਡੈਮ ਹੈ, 40,000 ਕਿਊਸਿਕ ਪਾਣੀ ਜਿਹੜਾ ਜਾਂ 38,000 ਕਿਊਸਿਕ ਪਾਣੀ ਜਿਹੜਾ ਹੈਗਾ ਉਹ ਛੱਡਿਆ ਗਿਆ ਸੀਗਾ। ਤਾਂ ਉਸ ਦੇ ਨਾਲ ਨਾਲ ਆਪਾਂ ਗੱਲ ਕਰੀਏ ਕਿ ਜੋ ਪੌਂਗ ਡੈਮ ਆ ਉੱਥੋਂ ਵੀ 8,000 ਕਿਊਸਿਕ ਜਿਹੜਾ ਪਾਣੀ ਸੀਗਾ ਉਹ ਵੀ ਛੱਡਿਆ ਗਿਆ। ਕਿ ਦੋਨੋਂ ਡੈਮ ਜਿਹੜੇ ਸੀਗੇ ਉਹਨਾਂ ਦਾ ਭਾਵੇਂ ਉਹ ਆਪਣੇ ਜਿਹੜਾ ਹੈਗਾ ਖਤਰੇ ਲੈਵਲ ਤੋਂ ਨੀਚੇ ਸੀਗੇ, 5-5 6-6 ਮੀਟਰ ਦੇ ਆਸ-ਪਾਸ ਨੀਚੇ ਸੀਗੇ, ਪਰ ਫਿਰ ਵੀ ਜਿਹੜਾ ਦੋਨਾਂ ਡੈਮ ਚੋਂ ਪਾਣੀ ਜਿਹੜਾ ਹੈਗਾ ਛੱਡਿਆ ਗਿਆ ਸੀਗਾ। 8,000 ਕਿਊਸਿਕ ਜਿਹੜਾ ਪਾਣੀ ਸੀਗਾ ਉਹ ਪੌਂਗ ਡੈਮ ਚੋਂ ਔਰ 32,000 ਕਿਊਸਿਕ ਜਿਹੜਾ ਪਾਣੀ ਸੀਗਾ ਉਹ ਭਾਖੜਾ ਡੈਮ ਤੋਂ ਜਿਹੜਾ ਛੱਡਿਆ ਗਿਆ ਸੀਗਾ, ਤਾਂ ਕਿ ਜੇ ਕਿਤੇ ਅਲਰਟ ਆਪਾਂ ਦੇਖਦੇ ਹਾਂ ਮੌਸਮ ਡਿਪਾਰਟਮੈਂਟ ਵਿਭਾਗ ਦਾ, ਉਹਦੇ ਅਨੁਸਾਰ ਹਿਮਾਚਲ ਦੇ ਵਿੱਚ ਅਗਰ ਬਾਰਿਸ਼ ਹੁੰਦੀ ਹੈ ਜਾਂ ਆਪਾਂ ਗੱਲ ਕਰੀਏ ਕਿ ਉਹ ਪਾਣੀ ਜਿਹੜਾ ਉੱਥੋਂ ਆਉਂਦਾ ਹੈਗਾ ਤਾਂ ਉਹਨੂੰ ਅਸੀਂ ਆਪਣੇ ਸਟੋਰ ਕਰ ਸਕੀਏ ਤੇ ਕੰਟੀਨਿਊਸਲੀ ਜਿਹੜਾ ਪਾਣੀ ਆਪਣਾ ਡੇਲੀ ਜਾ ਰਿਹਾ ਉਹਨੂੰ ਹੌਲੀ ਹੌਲੀ ਕਰਕੇ ਆਪਾਂ ਜਿਹੜਾ ਕੱਢਦੇ ਰਹੀਏ। ਤੇ ਇਸ ਕਰਕੇ ਉਸ ਦਿਨ ਜਿਹੜੇ ਸੀਗੇ ਉਹ 2 ਇੰਚ ਤੱਕ ਦਾ ਜਿਹੜਾ ਡੈਮ ਦੇ ਗੇਟ ਖੁੱਲ੍ਹੇ ਗਏ ਤੇ ਸਾਰਾ ਦਿਨ ਆਪਾਂ ਗੱਲ ਕਰਦੇ ਹਾਂ ਕਿ 38-32,000 ਕਿਊਸਿਕ ਪਾਣੀ ਜਿਹੜਾ ਸੀਗਾ ਭਾਖੜਾ ਡੈਮ ਤੋਂ ਤੇ 8,000 ਕਿਊਸਿਕ ਜਿਹੜਾ ਸੀਗਾ ਪੌਂਗ ਡੈਮ ਤੋਂ ਜਿਹੜਾ ਉਹ ਛੱਡਿਆ ਗਿਆ ਤੇ ਪਾਣੀ ਜੇ ਪਿੱਛੋਂ ਆਉਂਦਾ ਉਹਦੇ ਵਾਸਤੇ ਸਪੇਸ ਤਿਆਰ ਕੀਤੀ ਗਈ ਸੀਗੀ।
ਮਨੋਜ ਜੀ, ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਦੇ ਵੱਲੋਂ ਜੋ ਹੈ ਹੁਣ ਕਦਮ ਚੁੱਕਣੇ ਸ਼ੁਰੂ ਕਰ ਦਿੱਤੇ ਗਏ ਨੇ ਕਿ ਹੜ੍ਹ ਪ੍ਰਭਾਵਿਤ ਜਿਹੜੇ ਲੋਕ ਨੇ ਉਹਨਾਂ ਦੇ ਮੁੜ ਵਸੇਬੇ ਦੇ ਲਈ ਜੋ ਹੈ ਉਹ ਕੁਝ ਕੋਸ਼ਿਸ਼ਾਂ ਵੀ ਸ਼ੁਰੂ ਕੀਤੀਆਂ ਗਈਆਂ ਨੇ, ਲੇਕਿਨ ਅਜਿਹੇ ਦੇ ਵਿੱਚ ਮੌਸਮ ਵਿਭਾਗ ਦੀ ਇਹ ਚੇਤਾਵਨੀ ਇੱਕ ਵੱਡੀਆਂ ਚੁਣੌਤੀਆਂ ਖੜੀਆਂ ਕਰ ਸਕਦੀ ਹੈ, ਖਾਸ ਤੌਰ ਤੇ ਕਿਸਾਨਾਂ ਦੇ ਲਈ।
ਹਾਂ ਦੇਖੋ, ਇੱਕ ਗੱਲ ਸਭ ਤੋਂ ਵੱਡੀ ਗੱਲ ਹੈ ਕਿ ਦੇਖੋ ਗਿਰਦਾਵਰੀਆਂ ਹੋ ਰਹੀਆਂ ਹੈਗੀਆਂ ਨੇ ਤੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਸੀਗਾ ਕਿ 30 ਆਪਣਾ 20 ਤਰੀਕ ਨੂੰ ਦੀਵਾਲੀ ਵਾਲੇ ਦਿਨ, ਦੀਵਾਲੀ ਦੇ ਆਸ-ਪਾਸ ਪਹਿਲਾ ਚੈੱਕ ਜਿਹੜਾ ਹੈਗਾ ਅਸੀਂ ਉਹ ਕਿਸਾਨਾਂ ਤੱਕ ਪਹੁੰਚਾ ਦੇਣਗੇ, ਭਾਵੇਂ ਕਿਸਾਨਾਂ ਤੱਕ ਜਿਹੜੇ ਰਾਹਤ ਦੇ ਚੈੱਕ ਪਹੁੰਚਣੇ ਸ਼ੁਰੂ ਹੋ ਜਾਣਗੇ ਤੇ ਜ਼ਮੀਨ ਦੇ ਉੱਪਰ ਟੀਮਾਂ ਕਰ ਰਹੀਆਂ ਨੇ। ਸਭ ਤੋਂ ਵੱਡੀ ਗੱਲ ਹੈ ਜਦੋਂ ਹੜ੍ਹ ਆ ਕੇ ਹਟਦੇ ਆ ਤਾਂ ਉਹ ਹੁੰਦੀ ਹੈ ਕਿ ਬਿਮਾਰੀ ਨਾ ਫੈਲੇ। ਇਸ ਵਾਸਤੇ ਸਭ ਤੋਂ ਜ਼ਿਆਦਾ ਹੈਲਥ ਡਿਪਾਰਟਮੈਂਟ ਅਤੇ ਸੈਨੀਟੇਸ਼ਨ ਡਿਪਾਰਟਮੈਂਟ ਜਿਹੜਾ ਹੈਗਾ, ਨਗਰ ਨਿਗਮ, ਨਗਰ ਕੌਂਸਲ, ਪਿੰਡ ਪੰਚਾਇਤਾਂ ਦਾ, ਨਗਰ ਪੰਚਾਇਤਾਂ ਦਾ, ਉਹਨਾਂ ਨੂੰ ਐਕਟਿਵ ਕੀਤਾ ਗਿਆ ਸੀਗਾ ਔਰ ਨਾਲ ਵਲੰਟੀਅਰਸ ਲਗਾਏ ਗਏ ਕਿ ਸਭ ਜਗ੍ਹਾ ਸਫਾਈ ਕਰੀਏ, ਪਾਣੀ ਕਿਤੇ ਖੜਾ ਨਾ ਰਹੇ, ਕਿੱਥੇ ਵੀ ਗੰਦਗੀ ਗਈ ਹੈ, ਜਿੱਥੇ ਵੀ ਗਾਦ ਗਈ ਹੈ ਉਹ ਕੱਢ ਦਈਏ ਅਸੀਂ ਬਾਹਰ, ਕਿਉਂਕਿ ਜਦੋਂ ਅੰਦਰ ਜਿਹੜੀ ਗਾਦ ਹੁੰਦੀ ਹੈ ਉਹ ਬਿਮਾਰੀ ਪੈਦਾ ਕਰਦੀ ਹੈ।
ਜੀ ਜੀ ਜੀ
ਘਰਾਂ ਚੋਂ, ਸਕੂਲਾਂ ਚੋਂ ਗਾਦ ਕੱਢਣ ਦਾ ਮਕਸਦ ਸੀਗਾ ਕਿ ਧੁੱਪ ਨਿਕਲੀ ਹੈ ਤੇ ਨਾਲ ਦੀ ਨਾਲ ਸਫਾ ਸੁੱਕ ਜਾਣਾ ਉਹਨਾਂ ਨੇ, ਤੇ ਇਸ ਕਰਕੇ ਉਹਨੂੰ ਬਾਹਰ ਕੱਢੀ, ਬਿਮਾਰੀ ਤੋਂ ਬਚਾਈਏ। ਔਰ ਹੈਲਥ ਦੀਆਂ ਟੀਮਾਂ ਜਿਹੜੀਆਂ ਸੀ ਘਰ ਘਰ ਗਈਆਂ, ਆਸ਼ਾ ਵਰਕਰਸ ਘਰ ਘਰ ਗਈਆਂ ਤੇ ਉਹਨਾਂ ਨੇ ਜਾ ਕੇ ਲੋਕਾਂ ਦਾ ਚੈੱਕਅਪ ਕੀਤਾ ਔਰ ਉਸ ਤੋਂ ਗੱਲ ਇਹ ਸਾਫ਼ ਆਈ ਹੈ ਕਿ ਬਿਮਾਰੀ ਜਿਹੜੀ ਹੈਗੀ ਉਹ ਨਹੀਂ ਫੈਲ ਰਹੀ। ਹੁਣ ਅੱਗੇ ਰੀਹੈਬਿਲਿਟੇਸ਼ਨ ਹੈ, ਸੜਕਾਂ ਟੁੱਟੀਆਂ ਨੇ, ਮਕਾਨ ਟੁੱਟੀਆਂ ਨੇ, ਗਲੀਆਂ ਟੁੱਟੀਆਂ ਨੇ, ਖੇਤਾਂ 'ਚੋਂ ਮਿੱਟੀ ਕੱਢਣੀ ਹੈਗੀ ਹੈ, ਇਹ ਸਭ ਕੁਝ ਜਿਹੜਾ ਕੀਤਾ ਜਾ ਰਿਹਾ ਹੈਗਾ। ਪਰ ਦੂਜੇ ਪਾਸੇ ਆਪਾਂ ਜੇ ਗੱਲ ਕਰਦੇ ਹਾਂ ਕਿ ਦੇਖੋ ਲੋਕ ਬਹੁਤ ਮਦਦ ਕਰਦੇ ਹੈਗੇ ਨੇ, ਪੰਜਾਬ ਦੇ ਲੋਕ ਜਿਹੜੇ ਨੇ ਗੁਰੂ ਮਹਾਰਾਜ ਨੇ ਜੋ ਲੰਗਰ ਸ਼ੁਰੂ ਕੀਤਾ ਸੀਗਾ ਜਿਹੜਾ ਕਿ ਅੱਜ ਤੱਕ ਚੱਲਦਾ ਹੈਗਾ, ਉਹ ਹਰ ਜਗ੍ਹਾ ਪਹੁੰਚ ਜਾਂਦਾ।
ਜੀ ਜੀ
ਉਸ ਦੇ ਬਾਅਦ ਮਦਦ ਵਾਸਤੇ ਹੱਥ ਅੱਗੇ ਵਧਣੇ, ਲੋਕ ਆਪ ਜਾ ਕੇ ਮਦਦ ਕਰਦੇ ਹੋਏ ਨੇ। ਸਰਕਾਰ ਦੇ ਜਿਹੜੇ ਫੰਡ ਹੈਗੇ ਆਪਾਂ ਕਹੀਏ, ਚਾਹੇ ਉਹ ਰੰਗਲਾ ਪੰਜਾਬ ਫੰਡ ਹੈ, ਚਾਹੇ CM ਰਿਲੀਫ ਫੰਡ ਹੈਗਾ ਆ, ਤੇ ਇਹਨਾਂ ਦੇ ਵਿੱਚ ਵੀ ਜਿਹੜਾ ਲੋਕੀ ਪੈਸਾ, ਵਪਾਰੀ ਬਹੁਤ ਜ਼ਿਆਦਾ ਪੈਸਾ ਦੇ ਰਹੇ ਨੇ ਤੇ ਲੋਕਾਂ ਦੀ ਜਿਹੜੀ ਮਦਦ ਹੈ ਉਹ ਤੁਹਾਨੂੰ ਹੁੰਦੀ ਹੋਈ ਦਿਖਾਈ ਦੇ ਰਹੀ ਹੈਗੀ ਹੈ। ਤੇ ਦੂਜੇ ਪਾਸੇ ਗੱਲ ਕਹਿੰਦੇ ਆ ਕਿ ਜਦੋਂ ਐਦਾਂ ਦੀ ਆਪਦਾ ਆਉਂਦੀ ਹੈਗੀ ਆ, ਐਦਾਂ ਦੇ ਜਿਹੜੇ ਆਪਾਂ ਡਿਜ਼ਾਸਟਰ ਆਉਂਦੇ ਨੇ, ਤੇ ਉਸ ਤੋਂ ਲੋਕਾਂ ਨੂੰ ਬਚਾਉਣ ਵਾਸਤੇ ਜਿਹੜੇ ਨੇ ਉਹ ਪ੍ਰਬੰਧ ਕੀਤੇ ਜਾਂਦੇ ਆ। ਪਰ ਕਈ ਵਾਰੀ ਪਾਣੀ ਹੀ ਇੰਨਾ ਆ ਜਾਵੇ, ਆਪਾਂ ਕਹੀਏ ਕਿ ਕੁਦਰਤੀ ਆਫਤ ਹੀ ਇੰਨੀ ਆ ਜਾਵੇ ਕਿ ਉਹਦੇ ਬਾਰੇ ਸਭ ਕੁਝ ਜਿਹੜਾ ਧਰਿਆ ਰਹਿੰਦਾ, ਕਿ ਕੁਦਰਤ ਦੇ ਸਾਹਮਣੇ ਗਗਨ ਕਿਸੇ ਦਾ ਬਸ ਨਹੀਂ ਚੱਲਦਾ, ਚਾਹੇ ਉਹ ਪਾਣੀ ਹੋਵੇ, ਚਾਹੇ ਉਹ ਆਪਾਂ ਕਿ ਸਮੁੰਦਰ ਦੀ ਸੁਨਾਮੀ ਆਉਂਦੀ ਹੈਗੀ ਹੈ, ਚਾਹੇ ਉਹ ਹਵਾਵਾਂ ਆ ਜਾਣ, ਤੇ ਉਹਨਾਂ ਮੂਹਰੇ ਨਹੀਂ ਚੱਲਦਾ ਹੈਗਾ।
ਜ਼ਾਹਿਰ ਸੀ ਗੱਲ। ਅਜਿਹੇ ਦੇ ਵਿੱਚ ਸਤਰਕ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਪ੍ਰਸ਼ਾਸਨਿਕ ਅਮਲੇ ਦੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਲੋਕਾਂ ਨੂੰ ਕਿ ਤੁਸੀਂ ਸਤਰਕ ਰਹੋ ਔਰ ਪਾਣੀ ਵਾਲੇ ਜਿਸ ਤਰ੍ਹਾਂ ਨਹਿਰਾਂ, ਨਦੀਆਂ, ਨਾਲੇ, ਇਹਨਾਂ ਦੇ ਕਰੀਬ ਬਿਲਕੁਲ ਨਾ ਜਾਓ ਔਰ ਖਾਸ ਤੌਰ ਤੇ ਪਸ਼ੂਆਂ ਦਾ ਖਾਸ ਤੌਰ ਤੇ ਖਿਆਲ ਰੱਖੋ ਕਿ ਨਹਿਰਾਂ ਦੇ ਕਿਨਾਰੇ ਜਾਂ ਨਦੀਆਂ ਦੇ ਕਿਨਾਰੇ ਨਾ ਲੈ ਕੇ ਜਾਏ ਜਾਣ, ਦੂਰ ਰੱਖੇ ਜਾਣ ਪਸ਼ੂ ਵੀ, ਕਿਉਂਕਿ ਬਹੁਤ ਨੁਕਸਾਨ ਹੋਇਆ ਪਸ਼ੂ ਧਨ ਦਾ ਪਹਿਲਾਂ।
ਹਾਂ ਬਿਲਕੁਲ, ਦੇਖੋ ਇਹ ਸਪਸ਼ਟ ਐਡਵਾਈਜ਼ਰੀ ਜਾਰੀ ਹੈਗੀ ਹੈ ਤੇ ਸਾਰੇ ਡੀਸੀ ਨੇ ਜਾਰੀ ਕੀਤੀ ਹੈ ਜਿਸ ਏਰੀਏ 'ਚ ਪਾਣੀ ਆਉਂਦਾ ਹੈਗਾ। ਤੇ ਉਸ ਦੇ ਨਾਲ ਇਹ ਵੀ ਗੱਲ, ਇਸ ਗੱਲ ਦੀ ਵੀ ਚਰਚਾ, ਦੇਖੋ ਜਿਹੜੀ ਗਲੋਬਲ ਵਾਰਮਿੰਗ ਦੀ ਗੱਲ ਕਰਦੇ ਹਾਂ, ਉਹਦਾ ਹੁਣ ਦੇਖਦੇ ਹਾਂ ਆਪਾਂ ਤਾਂ ਸਤੰਬਰ ਦਾ ਜਿਹੜਾ ਮਹੀਨਾ ਸੀਗਾ ਉਹਨੂੰ 30, ਜੇ ਆਪਾਂ ਕਹਿੰਦੇ ਹਾਂ ਕਿ ਜੂਨ ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਦਾ ਜਿਹੜਾ ਮਹੀਨਾ ਹੈਗਾ ਆ, ਆਪਾਂ ਕਿ ਸਮਾਂ ਹੈਗਾ, ਉਹਨੂੰ ਬਰਸਾਤ ਦਾ ਮੌਸਮ ਮੰਨਿਆ ਜਾਂਦਾ ਹੈਗਾ। ਤਾਂ 30 ਸਤੰਬਰ ਤੱਕ ਮਾਈਨਿੰਗ ਬੰਦ ਹੁੰਦੀ ਹੈ, 30 ਸਤੰਬਰ ਤੱਕ ਜਿਹੜੇ ਨੇ ਖੇਤ ਖਲਿਆਣ ਜਿਹੜੇ ਨੇ ਨਹਿਰਾਂ ਲੱਗੇ, ਉੱਥੇ ਲੋਕਾਂ ਨੂੰ ਜਾਣ ਤੋਂ ਮਨਾਹੀ ਹੁੰਦੀ ਹੈ ਕਿ ਤੁਸੀਂ ਨਹੀਂ ਜਾਣਾ ਹੈਗਾ ਉਹਨਾਂ ਦੇ ਵਿੱਚ 30 ਸਤੰਬਰ।
ਜੀ ਜੀ
ਪਰ ਹੁਣ ਤਾਂ ਸਤੰਬਰ ਦਾ ਮਹੀਨਾ ਵੀ ਟੱਪ ਗਿਆ, ਹੁਣ ਵੀ ਮੀਂਹ ਪਈ ਜਾਂਦਾ। ਇਹ ਸਾਰਾ ਕੁਝ ਜੋ ਹੋ ਰਿਹਾ ਗਲੋਬਲ ਵਾਰਮਿੰਗ ਦੇ ਕਾਰਨ ਹੋ ਰਿਹਾ ਹੈਗਾ। ਜੋ ਆਪਾਂ ਕਹਿੰਦੇ ਹਾਂ ਕਿ ਜੋ ਬਦਲਾਵ ਆ ਰਹੇ ਨੇ ਸਾਰੇ, ਇਹ ਸਾਡੀ ਵੱਲੋਂ ਹੀ ਤਿਆਰ ਕੀਤੇ ਗਏ ਨੇ। ਜਿਹੜੇ ਅਸੀਂ ਕਹਿੰਦੇ ਹਾਂ, ਗੱਲ ਕਰਦੇ ਹਾਂ, ਏਸੀ ਨੇ, ਫਰਿੱਜ ਨੇ, ਜਿਹੜੀ ਉਹਨਾਂ ਦੀ ਗਰਮੈਸ਼ ਹੈਗੀ ਹੈ, ਗੱਡੀਆਂ ਦੇ ਏਸੀ ਨੇ। ਪਹਿਲਾਂ ਕਿੱਥੇ ਏਸੀ ਹੁੰਦੇ ਸੀਗੇ, ਕਿਤੇ ਕਿਤੇ ਗੱਡੀ 'ਚ ਹੁੰਦੇ ਸੀਗੇ, ਲੋਕੀ ਗੱਡੀਆਂ ਏਸੀ ਤੋਂ ਬਿਨਾਂ ਚਲਾਉਂਦੇ ਸੀਗੇ। ਤੇ ਫਰਿੱਜ ਦੀ ਗੱਲ ਕਰੀਏ, ਅੱਜ ਕੱਲ੍ਹ ਘਰਾਂ 'ਚ ਏਸੀ ਦੇਖੋ, ਹਰ ਜਗ੍ਹਾ ਦੇ ਵਿੱਚ ਏਸੀ ਹੈਗੇ ਨੇ।
ਹੂੰ ਹੂੰ
ਤੇ ਜਦੋਂ ਇਸ ਕਰਕੇ ਜਦੋਂ ਗਰਮਾਈ ਵੱਧਦੀ ਜਾ ਰਹੀ ਹੈ ਤਾਂ ਗਲੋਬਲ ਵਾਰਮਿੰਗ ਜਿਹੜੀ ਹੈਗੀ ਆ ਉਹਦੇ ਕਾਰਨ ਹੀ ਸਾਰਾ ਇਹ ਬਦਲਾਵ ਹੈਗਾ ਆ ਜੋ ਸਾਨੂੰ ਦਿਖਾਈ ਦੇ ਰਿਹਾ ਹੈਗਾ।
ਜੀ ਜੀ
ਆਪਾਂ ਜੋ ਮਰਜ਼ੀ ਗੱਲ ਕਰੀਏ, ਚਾਹੇ ਇਸ ਕਿਸੇ ਇਨਸਾਨ ਤੇ ਪਾ ਦਈਏ, ਚਾਹੇ ਕਿਸੇ ਤਰ੍ਹਾਂ ਦੀ ਵੀ ਗੱਲ ਕਰੀਏ, ਪਰ ਜੋ ਕੁਦਰਤ ਹੈਗੀ, ਕੁਦਰਤ ਕਿਸੇ ਤਰ੍ਹਾਂ ਦੀ ਵੀ ਛੇੜਛਾੜ ਆਪਣੇ ਨਾਲ ਬਰਦਾਸ਼ਤ ਨਹੀਂ ਕਰਦੀ।
ਬਿਲਕੁਲ, ਕੁਦਰਤ ਦੇ ਉੱਤੇ ਦੇਖੋ ਕਿਸੇ ਦਾ ਜ਼ੋਰ ਨਹੀਂ ਹੈ, ਲੇਕਿਨ ਸਿਆਸਤ ਦੇਖੋ, ਕਹਿੰਦੇ ਨਾ ਕਿ ਆਪਦਾ ਦੇ ਵਿੱਚ ਅਵਸਰ ਲੱਭਦੇ ਨੇ ਕੁਝ ਲੋਕ, ਸਿਆਸਤ ਵੀ ਕਰਦੇ ਨੇ ਔਰ ਇਹ ਮੈਨ ਮੇਡ ਫਲੱਡ ਤੱਕ ਦੇ ਇਲਜ਼ਾਮ ਜੋ ਨੇ ਉਹ ਲਗਾਏ ਗਏ ਨੇ।
ਉਹਦਾ ਉਹ ਮਤਲਬ ਕਿ ਆਪਾਂ ਕਿ ਰਿਵਰਟ ਬੈਕ ਦਿੰਦੀ ਹੈ।
ਗੋਬਿੰਦ ਸਾਗਰ ਝੀਲ ਨੂੰ ਲੈ ਕੇ ਕਈ ਸਾਰੇ ਸਵਾਲ ਖੜੇ ਕੀਤੇ ਗਏ ਨੇ। ਖੈਰ, ਪੰਜਾਬ ਸਰਕਾਰ ਦੇ ਵੱਲੋਂ ਪੂਰੀ ਸਤਰਕਤਾ ਵਰਤੀ ਜਾ ਰਹੀ ਹੈ, ਪ੍ਰਸ਼ਾਸਨਿਕ ਅਮਲਾ ਵੀ ਸਤਰਕ ਹੈ। ਮਨੋਜ ਜੀ, ਤੁਸੀਂ ਬਣੇ ਰਹਿਣਾ, ਇੱਕ ਹੋਰ ਖਬਰ ਤੋਂ ਜਾਣਕਾਰੀ ਲੈਣੀ ਹੈ ਤੁਹਾਡੇ ਕੋਲੋਂ ਅਸੀਂ।